ਮੇਨ ਮੁੱਦਾ ਤਾਂ ਇਹੀ ਹੈ ਵੀ ਭਾਜਪਾ ਨੂੰ ਭਜਾਉਣਾ ਐਤਕੀ।
ਕੀ ਲੱਗਦਾ ਕਿ ਸੌਖੀ ਭੱਜ ਗਈ? ਉਹ ਤਾਂ 2047 ਤੱਕ ਉਹਨਾਂ ਨੇ ਸਟ੍ਰੈਟਜੀ ਬਣਾ ਲਈ ਹੈ ਕਿ ਅਸੀਂ 47 ਤੱਕ ਰਾਜ ਕਰਨਾ।
ਬਾਈ, ਇੱਥੇ ਰਹਿੰਦਾ ਕੌਣ? ਇੱਥੇ ਰਾਵਣ ਵਰਗੇ ਜਿਨ੍ਹਾਂ ਦੇ ਪਾਵੇ ਨਾਲ ਕਾਲ ਬੰਨਿਆ ਹੋਇਆ ਸੀ, ਉਹ ਨਹੀਂ ਰਹੇ।
ਕੀ ਲੋਕ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ Karamjit Anmol ਆਏਗਾ ਹੀ ਨਹੀਂ, ਕਹਿੰਦੇ ਕਲਾਕਾਰ ਹੈ, ਫਿਲਮਾਂ ਜਿਹੜੀਆਂ ਨੇ ਇਹਨਾਂ ਨੇ ਕੀ ਕਰਨੀਆਂ ਨੇ ਤਾਂ ਉਧਰ ਨੂੰ ਲੰਘ ਜਾਣਾ, ਕਹਿੰਦੇ ਜਿਵੇਂ ਸੰਨੀ ਦਿਓਲ ਭੱਜ ਗਿਆ ਸੀਗਾ, ਨਲਕਾ ਪੱਟਣ ਨਹੀਂ ਆਇਆ ਬਾਅਦ। ਤੁਹਾਡੇ ਸਾਹਮਣੇ Hans Raj Hans ਵੀ ਖੜੇ ਹੋਏ ਨੇ, ਉਹ ਵੀ ਕਹਿੰਦੇ ਪੂਰਾ ਫਸਵਾਂ ਮੁਕਾਬਲਾ ਹੈਗਾ, 400 ਪਾਰ ਕਰਾਂਗੇ ਕਹਿੰਦੇ ਇਸ ਵਾਰ ਤਾਂ।
ਭਾਜਪਾ ਤਾਂ ਐਤਕੀ ਤੜੀ ਪਾਰ ਹੈ ਜੀ, 400 ਪਾਰ ਨਹੀਂ, ਤੜੀ ਪਾਰ ਹੋਣਗੇ।
ਹੂੰ ਹੂੰ 1000 ਰੁਪਏ ਦੀ ਬੜੀ ਗੱਲ ਰੱਖਦੇ ਹੋ ਕਿ ਬੀਬੀਆਂ ਨੂੰ 1000 ਰੁਪਇਆ, ਬੀਬੀਆਂ ਕੌੜਾ ਝਾਕਦੀਆਂ ਸਾਡੇ ਕੰਨੀ।
ਜਿਹਨੇ ਪੈਸੇ ਦੇਣੇ ਹੁੰਦੇ ਆ, ਉਹ ਯਾਦ ਕਰਾਉਂਦਾ ਰਹਿੰਦਾ ਵੀ ਭਾਈ ਹਾਂ ਤੇਰੇ ਦੇਣੇ ਆ। ਜਿਹੜੇ ਨੇ ਮੁੱਕਰਨਾ ਹੁੰਦਾ, ਉਹ ਯਾਦ ਵੀ ਨਹੀਂ ਕਰਾਉਂਦਾ ਵੀ ਠੀਕ ਹੈ ਚੁੱਪ ਹੀ ਰਹੋ, ਹੈ ਨਾ।
ਬਿਲਕੁਲ।
ਅਤੇ ਉਹ ਦੇਣੇ ਆ ਗੌਰਮੈਂਟ ਨੇ ਤਾਂ ਜਿਹੜੀਆਂ ਜਿੰਨੀਆਂ ਗਰੰਟੀਆਂ ਉਹ ਪੂਰੀਆਂ ਦੇਣੀਆਂ ਨੇ।
ਲੋਕ ਸਭਾ ਫਰੀਦਕੋਟ ਦੇ ਵਿੱਚ ਮੌਜੂਦ ਆ, ਜਿੱਥੇ ਕਿ ਵੱਖਰੀਆਂ ਵੱਖਰੀਆਂ ਪਾਰਟੀਆਂ ਆਪਣਾ ਜ਼ੋਰ ਅਜ਼ਮਾ ਰਹੀਆਂ ਨੇ। ਥੋੜੇ ਦਿਨ ਰਹਿ ਗਏ ਨੇ, ਵੋਟਾਂ ਪੈਣਗੀਆਂ, ਨਤੀਜੇ ਆਉਣਗੇ, ਤਾਂ ਕਿਤੇ ਨਾ ਕਿਤੇ ਕਿਆਸਰਾਈਆਂ ਇਹ ਵੀ ਲੱਗ ਰਹੀਆਂ ਨੇ, ਕਹਿੰਦੇ Karamjit Anmol ਕਹਿੰਦੇ ਬਾਜੀ ਮਾਰ ਜਾਣਗੇ, ਪਰ ਦੂਜੇ ਪਾਸੇ ਹੋਰ ਵੀ ਬਹੁਤ ਕੈਂਡੀਡੇਟ ਖੜੇ ਹੋਏ ਨੇ, Hans Raj Hans ਵੀ ਨੇ, ਤੇ ਲਗਾਤਾਰ ਫਸਵਾਂ ਮੁਕਾਬਲਾ ਹੈਗਾ। Karamjit Anmol ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਅਨਮੋਲ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਜਿਹੜੀ ਤਿਆਰੀ ਜਿਹੜੀ ਹੈ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਸਮਾਂ ਵੀ ਨਹੀਂ ਹੈਗਾ, ਪਾਣੀ ਪੀਣ ਨੂੰ ਵੀ ਮਸਾਂ ਸਮਾਂ ਲੈਣਾ ਪੈ ਰਿਹਾ, ਤੇ ਤਿਆਰੀ ਕਿਵੇਂ ਚੱਲ ਰਹੀ ਹੈ ਜ਼ਮੀਨੀ ਪੱਧਰ ਤੇ?
ਤਿਆਰੀ ਪੂਰੀ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ ਜੀ ਔਰ ਪੂਰੀ ਮਿਹਨਤ ਕਰ ਰਹੇ ਹਾਂ। ਹਾਂਜੀ।
ਕੀ ਕੁਛ ਦੇਖ ਕੇ ਵਿਚਰ ਰਹੇ ਹੋ ਲੋਕਾਂ ਦੇ ਵਿੱਚ? ਕਿਉਂਕਿ ਬੜੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ, ਕਿਉਂਕਿ ਪਹਿਲਾਂ ਰੋਡ ਮੈਪ ਤਿਆਰ ਕਰਨਾ ਪੈਂਦਾ ਹੈਗਾ, ਤੇ ਕੀ ਰੋਡ ਮੈਪ ਅਨਮੋਲ ਸਾਹਿਬ ਨੇ ਤਿਆਰ ਕੀਤਾ ਤੇ ਕਿਵੇਂ ਵਿਚਰ ਰਹੇ ਹੋ ਲੋਕਾਂ ਦੇ ਵਿੱਚ?
ਅਸੀਂ ਸਾਰਿਆਂ ਜਿੰਨੀਆਂ ਕੰਸਟੀਚੁਐਂਸੀਆਂ ਨੇ ਸਾਰੀਆਂ, ਮਤਲਬ ਸਾਰੇ ਪਿੰਡਾਂ 'ਚ ਤਕਰੀਬਨ ਜਾ ਆਏ। ਕੋਈ ਇਹ ਰਹਿੰਦਾ ਹੋਣਾ, ਪੰਜ ਚਾਰ ਪਿੰਡ ਰਹਿ ਗਏ ਹੋਣਗੇ, ਜਿਹੜੇ ਰਹਿ ਗਏ ਹੋਣਗੇ, ਅਸੀਂ ਸਾਰਿਆਂ 'ਤੇ ਮਤਲਬ ਸਾਰੀਆਂ ਕੰਸਟੀਚੁਐਂਸੀ 'ਚ ਜਾ ਆਏ। ਹਾਂਜੀ।
ਕੋਈ ਰੋਡ ਮੈਪ ਇਸ ਤਰੀਕੇ ਦਾ ਤਿਆਰ ਕੀਤਾ ਹੋਵੇ ਕਿ ਵੀ ਅਸੀਂ ਲੋਕਾਂ ਨੂੰ ਆਹ ਦੇਵਾਂਗੇ, ਕਿਉਂਕਿ ਤੁਸੀਂ ਹੁਣ ਹਰ ਇੱਕ ਥਾਂ 'ਤੇ ਜਾ ਰਹੇ ਹੋ, 1000 ਰੁਪਏ ਦੀ ਬੜੀ ਗੱਲ ਰੱਖਦੇ ਹੋ ਕਿ ਬੀਬੀਆਂ ਨੂੰ 1000 ਰੁਪਇਆ, ਬੀਬੀਆਂ ਕੌੜਾ ਝਾਕਦੀਆਂ ਸਾਡੇ ਕੰਨੀ, ਇਹ ਗੱਲ ਰੱਖਦੇ ਹੋ, ਹੋਰ ਕੀ ਰੋਡ ਮੈਪ ਕੀ ਹੈ ਤੁਹਾਡਾ?
ਤੇ ਜਿਹੜਾ ਬੰਦਾ ਨਾ ਜਿਹਨੇ ਪੈਸੇ ਦੇਣੇ ਹੁੰਦੇ ਆ, ਉਹ ਯਾਦ ਕਰਾਉਂਦਾ ਰਹਿੰਦਾ ਵੀ ਭਾਈ ਹਾਂ ਤੇਰੇ ਦੇਣੇ ਆ। ਜਿਹੜੇ ਨੇ ਮੁੱਕਰਨਾ ਹੁੰਦਾ, ਉਹ ਯਾਦ ਵੀ ਨਹੀਂ ਕਰਾਉਂਦਾ ਵੀ ਠੀਕ ਹੈ ਚੁੱਪ ਹੀ ਰਹੋ, ਹੈ ਨਾ।
ਬਿਲਕੁਲ।
ਅਤੇ ਉਹ ਦੇਣੇ ਆ ਗੌਰਮੈਂਟ ਨੇ ਤਾਂ ਜਿਹੜੀਆਂ ਜਿੰਨੀਆਂ ਗਰੰਟੀਆਂ ਉਹ ਪੂਰੀਆਂ ਦੇਣੀਆਂ ਨੇ।
ਬਿਲਕੁਲ। ਤੁਹਾਡੇ ਸਾਹਮਣੇ Hans Raj Hans ਵੀ ਖੜੇ ਹੋਏ ਨੇ, ਉਹ ਵੀ ਕਹਿੰਦੇ ਪੂਰਾ ਫਸਵਾਂ ਮੁਕਾਬਲਾ ਹੈਗਾ, 400 ਪਾਰ ਕਰਾਂਗੇ ਕਹਿੰਦੇ ਇਸ ਵਾਰ ਤਾਂ, ਤੇ ਤੁਹਾਨੂੰ ਕੀ ਲੱਗ ਰਿਹਾ ਹੁਣ ਇਸ ਵਾਰ ਹੈ ਤੁਹਾਡੀ ਉਮੀਦ ਕੋਈ ਤੁਹਾਡੀਆਂ ਆ ਜਾਣਗੀਆਂ ਸੀਟਾਂ ਜਾਂ ਫਿਰ ਉਹ 400 ਪਾਰ ਕਰ ਜਾਣਗੇ?
ਨਹੀਂ, ਭਾਜਪਾ ਤਾਂ ਐਤਕੀ ਤੜੀ ਪਾਰ ਹੈ ਜੀ, 400 ਪਾਰ ਨਹੀਂ, ਤੜੀ ਪਾਰ ਹੋਣਗੇ।
ਹੂੰ ਹੂੰ
ਹਾਂਜੀ।
ਕਿਉਂ ਅਜਿਹਾ ਕਿਉਂ ਲੱਗ ਰਿਹਾ? ਉਹ ਤਾਂ ਕਹਿੰਦੇ ਵੀ ਸਾਨੂੰ ਪਿਆਰ ਬੜਾ ਮਿਲ ਰਿਹਾ, ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਲੋਕ ਸਾਡੇ ਨਾਲ ਨੇ, ਪ੍ਰਧਾਨ ਮੰਤਰੀ ਖੁਦ ਹੁਣ ਪੰਜਾਬ ਪਹੁੰਚੇ ਹੋਏ ਸੀਗੇ।
ਹਾਂਜੀ, ਪਿਆਰ ਤਾਂ ਡੁੱਲ ਡੁੱਲ ਪੈ ਰਿਹਾ ਜੀ, ਪਤਾ। ਹਾਂਜੀ ਹਾਂਜੀ।
ਜੀ।
ਤੁਸੀਂ ਬੜੇ ਛੋਟੇ ਜਵਾਬ ਦੇ ਰਹੇ ਹੋ, ਕੀ ਅਜਿਹਾ?
ਦੇਖੋ, ਹਰ ਲੋਕਤੰਤਰ ਹੈ, ਹਰ ਇੱਕ ਨੂੰ ਇੱਥੇ ਆਜ਼ਾਦੀ ਹੈ, ਸਾਰਿਆਂ ਨੇ ਆਪਣੀ ਆਪਣੀ ਮਿਹਨਤ ਕਰਨੀ ਹੈ, ਮਿਹਨਤ ਦਾ ਫਲ ਮਿਲਦਾ ਜ਼ਰੂਰ ਹੈ।
ਬਿਲਕੁਲ। ਬਈ, ਰੋਡ ਮੈਪ ਦੀ ਗੱਲ ਆਉਂਦੀ ਹੈ ਹਰ ਵਾਰ, ਨੌਜਵਾਨੀ ਦੇ ਲਈ ਕੀ ਹੈਗਾ? ਕਿਉਂਕਿ ਖਾਸ ਤੌਰ ਤੇ ਕਿਉਂਕਿ ਪੰਜਾਬ ਨੂੰ ਕਹਿੰਦੇ ਨਸ਼ੇ ਨਾਲ ਜੋੜ ਦਿੱਤਾ ਜਾਂਦਾ, ਪੰਜਾਬ 'ਚ ਨਸ਼ਾ ਬਹੁਤ ਹੈਗਾ। ਦੂਜਾ ਜਵਾਨੀ ਨੂੰ ਹਰ ਵੇਲੇ ਟਾਰਗੇਟ ਕੀਤਾ ਜਾਂਦਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜਾ ਨਸ਼ਾ ਹੈ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਐਡੀ ਛੇਤੀ ਨਹੀਂ, ਸਰਕਾਰ ਨੂੰ ਸਿਰਫ 2 ਸਾਲ ਹੋਏ ਨੇ ਤੇ ਹੋਊਗਾ। ਤੇ ਸਭ ਤੋਂ ਵੱਡੀ ਜੜ੍ਹ ਕੀ ਹੈ? ਬੇਰੁਜ਼ਗਾਰੀ। ਜਦੋਂ ਬੇਰੁਜ਼ਗਾਰੀ ਖਤਮ ਹੋਊਗੀ, ਨਸ਼ਾ ਆਪਣੇ ਆਪ ਖਤਮ ਹੋ ਜਾਊਗਾ। ਸਰਕਾਰ ਬਹੁਤ ਲੱਗੀ ਹੋਈ ਹੈ, 2 ਸਾਲਾਂ 'ਚ 43,000 ਨੌਕਰੀਆਂ ਦੇ ਕੇ ਮਤਲਬ ਲੋਕਾਂ ਦੇ ਦਿਲ ਜਿੱਤੇ ਹੈ ਔਰ ਅੱਗੇ ਹੋਰ ਅਜੇ 3 ਸਾਲ ਪਏ, ਪਤਾ ਨਹੀਂ ਕਿੰਨੀਆਂ ਕੁ ਨੌਕਰੀਆਂ ਹੋਰ ਮਿਲ ਜਾਣਗੀਆਂ। ਔਰ ਨੌਜਵਾਨੀ ਜਦੋਂ ਜਦ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਜਦੋਂ ਬੰਦੇ ਕੋਲ ਕੰਮ ਨਹੀਂ ਹੁੰਦਾ ਉਦੋਂ ਟੇਢੇ ਮੇਢੇ ਰਸਤੇ ਅਪਣਾਉਂਦਾ ਜਾਂ ਥਾਟ ਗਲਤ ਆਉਂਦੇ ਨੇ, ਪਰ ਜਦੋਂ ਬੰਦਾ ਰੁਜ਼ਗਾਰ ਕਮਾਉਂਦਾ ਹੈ, ਰੁਜ਼ਗਾਰ ਜੋਗਾ ਹੋ ਜਾਂਦਾ, ਤਾਂ ਫਿਰ ਇਹ ਮਾੜੇ ਥਾਟ ਨਹੀਂ ਆਉਂਦੇ।
ਦੇਸ਼ ਬਚਾਓ ਦੀ ਗੱਲ ਹੋ ਰਹੀ ਹੈ, ਕਹਿੰਦੇ ਬੀਜੇਪੀ ਤੋਂ, ਬੀਜੇਪੀ ਨੂੰ ਭਜਾ ਦਿਓ ਕਹਿੰਦੇ, ਪਰ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਆਉਣਾ 400 ਪਾਰ। ਦੇਸ਼ ਕਿਵੇਂ ਬਚਾਇਆ ਜਾਏਗਾ? ਗੱਠਜੋੜ ਤਾਂ ਉੱਪਰ ਤੱਕ ਹੈਗਾ, ਪੰਜਾਬ ਦੇ ਵਿੱਚ ਵੀ ਕੋਈ ਅਜਿਹੀ ਚਰਚਾ ਹੈਗੀ ਹੈ ਜਾਂ ਕੋਈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ?
ਪੰਜਾਬ ਦੇ ਵਿੱਚ ਕਿਵੇਂ ਚਰਚਾ?
ਵੀ ਜਿਵੇਂ ਨੈਸ਼ਨਲ ਲੈਵਲ ਤੇ ਗੱਠਜੋੜ ਹੈਗਾ, ਪੰਜਾਬ 'ਚ ਵੀ?
ਨੈਸ਼ਨਲ ਲੈਵਲ ਤੇ ਤਾਂ ਹੈਗਾ ਹੀ ਹੈ ਗੱਠਜੋੜ, ਤੇ ਮੇਨ ਮੁੱਦਾ ਤਾਂ ਇਹੀ ਹੈ ਵੀ ਭਾਜਪਾ ਨੂੰ ਭਜਾਉਣਾ ਐਤਕੀ। ਹਾਂਜੀ।
ਕੀ ਲੱਗਦਾ ਕਿ ਸੌਖੀ ਭੱਜ ਹੈਗੀ? ਉਹ ਤਾਂ 2047 ਤੱਕ ਉਹਨਾਂ ਨੇ ਸਟ੍ਰੈਟਜੀ ਬਣਾ ਲਈ ਹੈ ਕਿ ਅਸੀਂ 47 ਤੱਕ ਰਾਜ ਕਰਨਾ।
ਬਾਈ, ਇੱਥੇ ਰਹਿੰਦਾ ਕੌਣ? ਇੱਥੇ ਰਾਵਣ ਵਰਗੇ ਜਿਨ੍ਹਾਂ ਦੇ ਪਾਵੇ ਨਾਲ ਕਾਲ ਬੰਨਿਆ ਹੋਇਆ ਸੀ, ਉਹ ਨਹੀਂ ਰਹੇ, ਤੇ ਹਰ ਇੱਕ ਦਿਨ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ ਆਉਂਦੇ ਆ, ਮਿਹਨਤ ਕਰ ਰਹੀਆਂ ਬਾਕੀ ਪਾਰਟੀਆਂ, ਉਹ ਜ਼ਰੂਰ ਭੱਜਣਗੇ ਇੱਥੇ।
ਜੀ। ਬਿਲਕੁਲ। ਬਈ, ਆਪਾਂ ਇੱਕ ਇੰਟਰਵਿਊ ਕਰ ਰਹੇ ਸੀਗੇ ਇੱਕ ਨਿੱਜੀ ਚੈਨਲ ਦੇ ਉੱਤੇ, ਤੇ ਤੁਸੀਂ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਮੈਂ ਰਾਜਨੀਤੀ ਤੋਂ ਦੂਰ ਹੀ ਰਵਾਂਗਾ, ਕਿ ਮੈਂ ਆਵਾਂਗਾ ਨਹੀਂ। ਰੋਜ਼ਾਨਾ ਸਪੋਕਸਮੈਨ ਤੇ ਆਪਣਾ ਇੰਟਰਵਿਊ ਹੋਇਆ ਸੀਗਾ।
ਹਾਂਜੀ।
ਤੁਹਾਨੂੰ ਫਿਰ ਨੇੜਾ ਕਿਉਂ ਆਉਣਾ ਪੈ ਗਿਆ? ਕਿ ਤੁਹਾਨੂੰ ਦਰਦ ਲੱਗਿਆ ਪੰਜਾਬ ਦੇ ਨਾਲ ਵੀ ਪੰਜਾਬ ਦੇ ਲੋਕ ਮੁਸ਼ਕਲ ਦੇ ਵਿੱਚ ਨੇ?
ਮੈਂ ਪੋਲੀਟੀਕਲ ਨਹੀਂ ਹੈਗਾ, ਨਾ ਹੀ ਮਤਲਬ ਮੇਰਾ ਇਰਾਦਾ ਸੀ, ਜਮਾਂ ਹੀ ਸੱਚੀ ਗੱਲ ਹੈ ਕਿ ਮੇਰਾ ਜਮਾਂ ਹੀ ਇਰਾਦਾ ਨਹੀਂ ਸੀ। ਇਹ ਤਾਂ ਮਾਨ ਸਾਹਿਬ ਹੋਣਾਂ ਨੇ ਕਹਿੰਦੇ ਵੀ, ਮੈਂ ਕਿਹਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ। ਕਹਿੰਦੇ ਵੀ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ? ਲੋਕਾਂ ਨੇ ਕੀਤਾ ਨਾ, ਤੇ ਹੁਣ ਲੋਕਾਂ ਲਈ ਵੀ ਕੁਛ ਕਰ, ਤੇ ਫਿਰ ਹੁਣ ਲੋਕਾਂ ਲਈ ਇਹ ਕਰਨਾ ਹੈ।
ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ Karamjit Anmol ਆਏਗਾ ਹੀ ਨਹੀਂ, ਕਹਿੰਦੇ ਕਲਾਕਾਰ ਹੈ, ਫਿਲਮਾਂ ਜਿਹੜੀਆਂ ਨੇ ਇਹਨਾਂ ਨੇ ਕੀ ਕਰਨੀਆਂ ਨੇ ਤਾਂ ਉਧਰ ਨੂੰ ਲੰਘ ਜਾਣਾ, ਕਹਿੰਦੇ ਜਿਵੇਂ ਸੰਨੀ ਦਿਓਲ ਭੱਜ ਗਿਆ ਸੀਗਾ, ਨਲਕਾ ਪੱਟਣ ਨਹੀਂ ਆਇਆ ਬਾਅਦ ਚ।
ਦੇਖੋ, ਜਿਹੜੇ ਕਲਾਕਾਰ ਅਦਰ ਪਾਰਟੀਆਂ ਦੇ ਨੇ ਉਹਨਾਂ ਤੇ ਇਲਜ਼ਾਮ ਲੱਗਦੇ ਆ, ਤੁਸੀਂ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਸਾਹਿਬ ਦੇ ਕਿਉਂ ਨਹੀਂ ਉਦਾਹਰਨ ਦਿੰਦੇ ਵੀ ਉਹ ਖੜੇ ਆ ਨਾ ਡਟ ਕੇ? ਬਲਕਾਰ ਸਿੱਧੂ ਦੀ ਉਦਾਹਰਨ ਕਿਉਂ ਨਹੀਂ ਦਿੰਦੇ ਵੀ ਉਹ ਵੀ ਕਲਾਕਾਰ, ਉਹ ਵੀ ਖੜੇ ਆ? ਅਨਮੋਲ ਗਗਨ ਮਾਨ ਵੀ ਕਲਾਕਾਰ ਹੈ, ਉਹ ਵੀ ਖੜੇ ਆ, ਉਹਨਾਂ ਨੂੰ ਕਿਸੇ ਨੇ ਕਿਹਾ ਵੀ ਭੱਜ ਗਏ? ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ, ਉਹ ਲੋਕਾਂ 'ਚ ਹੀ ਰਹੂਗਾ।
ਬਿਲਕੁਲ। ਕਿਸਾਨਾਂ ਦਾ ਵੀ, ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਉਦੋਂ ਬੜੇ ਵੱਡੇ ਇਲਜ਼ਾਮ ਲੱਗੇ ਪੰਜਾਬ ਸਰਕਾਰ ਦੇ ਉੱਤੇ ਕਿ ਕਿਸਾਨਾਂ ਦੇ ਹਿੱਤ ਦੀ ਨੇ ਗੱਲ ਕੀਤੀ, ਕਿਸਾਨਾਂ ਦੇ ਉਲਟ ਚੱਲੇ ਆ, ਕਿ ਉੱਥੋਂ ਕਾਂਗਰਸ ਇਹ ਖਾਸ ਤੌਰ ਤੇ ਕਹਿੰਦੀ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਕਿਸਾਨਾਂ ਦੇ ਲਈ ਕੀ ਰੋਡ ਮੈਪ ਹੋਏਗਾ, ਉਹਨਾਂ ਦੇ ਕਿਵੇਂ ਦਰਦ ਨੂੰ ਜਿਹੜਾ ਅੱਗੇ ਚੱਕਿਆ ਜਾਏਗਾ ਕਿ ਉਹਨਾਂ ਦਾ ਹੱਲ ਹੋ ਸਕੇ?
ਦੇਖੋ ਜੀ, ਕਿਸਾਨਾਂ ਦੇ ਨਾਲ ਖੜੀ ਹੈ ਗਵਰਨਮੈਂਟ ਤੇ ਹਮੇਸ਼ਾ ਰਹੂਗੀ। ਪੰਜਾਬ ਗਵਰਨਮੈਂਟ, ਭਗਵੰਤ ਸਰਕਾਰ ਉਹਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੂਗੀ।
ਬਹੁਤ ਸ਼ੁਕਰੀਆ।
Karamjit Anmol ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਤੇ ਉਹ ਵੱਖਰੀਆਂ ਵੱਖਰੀਆਂ ਥਾਵਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਸਾ ਜੋਗ ਦੇ ਜਗਮੀਤ, ਧੰਨਵਾਦ।